ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਜੇਕਰ nangal ਦੇ ਵਿੱਚ ਚੋਰੀਆਂ ਕਰਨ ਵਾਲੇ ਮੁਸਤੈਦ ਨੇ ਤਾਂ ਉਸ ਨੂੰ ਪਕੜਨ ਦੇ ਲਈ police ਵੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਚੌਵੀ ਘੰਟੇ ਦੇ ਅੰਦਰ nangal police ਵੱਲੋਂ ਇੰਜਣ ਚੋਰੀ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦੋਂ ਕਿ ਦੋ ਵਿਅਕਤੀ ਅਜੇ ਵੀ police ਦੀ ਗ੍ਰਿਫਤ ਤੋਂ ਬਾਹਰ ਹਨ। ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਰਾਹੁਲ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੂੰ ਗੁਰਦੇਵ ਸਿੰਘ ਨੇ ਇੱਕ ਕੰਪਲੇਂਟ ਦਿੱਤੀ ਸੀ ਕਿ ਉਹਨਾਂ ਦਾ ਟਾਟਾ ਚਾਰ ਸੌ ਸੱਤ ਦਾ ਇੰਜਣ ਦਾ ਬਲੋਕ ਚੋਰੀ ਹੋ ਗਿਆ ਹੈ, ਜਿਸ ਤੋਂ ਬਾਅਦ police ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਸ਼ੁਭਮ ਉਰਫ ਗੰਜੂ ਬਲਾਕ ਡੀਐਸਈਈ nangal ਤੇ ਸਾਹਿਲ ਸ਼ਰਮਾ ਪੁੱਤਰ ਬ੍ਰਿਜਮੋਹਨ ਵਾਸੀ ਸ਼ਾਂਤੀ ਨਗਰ ਪਟਿਆਲਾ, ਪਰ ਫਿਲਹਾਲ ਰਾਮ ਮੰਦਰ ਰਜੌਲੀ ਮੋੜ ਨੇੜੇ ਰਹਿ ਰਿਹਾ ਹੈ, ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦੋਂ ਕਿ ਅਜੇ ਵਾਸੀ ਨੇੜੇ ਪੁਰਾਣਾ ਗੁਰਦੁਆਰਾ ਤੇ ਕਾਰਤਿਕ ਵਾਸੀ ਨੇੜੇ ਧੋਬੀ ਘਾਟ nangal police ਦੀ ਗ੍ਰਿਫਤ ਤੋਂ ਬਾਹਰ ਹਨ ਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਨੇ ਆ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਰਾਹੁਲ ਸ਼ਰਮਾ ਨੇ ਕੀ ਜਾਣਕਾਰੀ ਸਾਂਝੀ ਕੀਤੀ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਦੋ ਬੰਦੇ ਫੜੇ ਆ ਜੀ ਚੋਰੀ ਦੇ ਮਾਮਲੇ 'ਚ। ਇੱਕ ਟਾਟਾ ਬਲਾਕ ਦਾ ਜਿਹੜਾ ਟਾਟਾ ਚਾਰ ਸੌ ਸੱਤ ਦਾ ਇੱਕ ਪਾਰਟ ਸੀ, ਉਹ ਚੋਰੀ ਹੋਇਆ ਸੀ। ਸਾਨੂੰ ਗੁਰਦੇਵ ਕੁਮਾਰ ਦੀ ਕੰਪਲੇਂਟ ਆਈ ਸੀ ਉਹਦੇ ਰਿਗਾਰਡਿੰਗ, ਤੇ ਆਪਾਂ ਕੱਲ ਹੀ ਸਾਨੂੰ ਕੰਪਲੇਂਟ ਆਈ ਤੇ ਕੱਲ ਹੀ ਅਸੀਂ ਕਾਰਵਾਈ ਕਰਦੇ ਹੋਏ ਦੋ ਬੰ- ਦੋ ਸਾਹਿਲ ਗੰਜੂ, ਸਾਹਿਲ ਤੇ ਇੱਕ ਗੰਜੂ, ਦੋ ਬੰਦੇ ਅਸੀਂ ਜਿਹੜੇ ਹੈਗੇ ਇਹ ਫੜ ਲਏ ਨੇ ਜੀ ਇਹ। ਤੇ ਇਸ ਤੋਂ ਇਲਾਵਾ ਇਹ ਹੋਰ ਚੋਰੀਆਂ 'ਚ ਵੀ, ਕੋਈ ਟੂਟੀ ਚੋਰੀਆਂ ਦੇ ਵਿੱਚ ਵੀ ਇਨਵੋਲਵ ਨੇ, ਉਹਦੀ ਵੀ ਜਿਹੜੀ ਹੈਗੀ ਤਫਤੀਸ਼ ਚੱਲ ਰਹੀ ਹੈ ਜੀ।
ਕੀ ਰਿਕਵਰ ਕੀਤਾ ਜੀ ਤੁਸੀਂ?
ਜਿਹੜਾ ਬਲਾਕ ਚੋਰੀ ਹੋਇਆ ਸੀ ਟਾਟਾ ਚਾਰ ਸੌ ਸੱਤ, ਉਹ ਅਸੀਂ ਰਿਕਵਰ ਕਰ ਲਿਆ ਜੀ।
ਠੀਕ ਹੈ ਜੀ।